ਸਾਰੇ ਸਦਨ ਦਾ ਧਿਆਨ ਉਹ ਨੌਜਵਾਨ ਜਿਹੜੇ ਸਾਡੇ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਰਲ ਰਹੇ ਆ ਜਿਨ੍ਹਾਂ ਦੇ ਜ਼ਿੰਮੇਵਾਰ ਟਰੈਵਲ ਏਜੰਟਾਂ ਜਿਹੜੇ ਨੌਜਵਾਨਾਂ ਨੂੰ ਇਹੋ ਜੇ ਸੁਭਨੇ ਦਿਖਾਉਂਦੇ ਆ ਤੇ 50 50 60 60 ਹਜ਼ਾਰ ਲੱਖ ਰੁਪਈਆ ਲੈ ਕੇ ਫਿਰ ਉਹਨਾਂ ਨੂੰ ਪਨਾਮਾ ਦੇ ਜੰਗਲਾਂ ਦੇ ਵਿੱਚ ਛੱਡ ਦਿੰਦੇ ਆ ਤਸੱਦਦ ਵਰਗੀਆਂ ਘਟਨਾਵਾਂ ਹੁੰਦੀਆਂ ਨਦੀਆਂ ਦਰਿਆਵਾਂ ਸਰਹੱਦਾਂ ਨੂੰ ਪਾਰ ਕਰਕੇ ਫੜੇ ਜਾਣ ਤੇ ਨੌਜਵਾਨਾਂ ਨੂੰ ਜੇਲਾਂ ਚ ਡੱਕਿਆ ਜਾ ਰਿਹਾ ਜਿੱਥੇ ਉਹਨਾਂ ਦੇ ਜੀਵਨ ਜਿਹੜੇ ਹੈਗੇ ਆ ਉਹ ਗਲ ਰਹੇ ਆ ਅਰਮੀਨੀਆ ਦੀਆਂ ਜੇਲਾਂ ਦੇ ਵਿੱਚ ਟਰੈਵਲ ਏਜੰਟਾਂ ਨੇ ਪੁਛਾਇਆ ਕਿੰਨੇ ਹੀ ਨੌਜਵਾਨ ਸਜ਼ਾ ਕੱਟ ਰਹੇ ਆ ਬੇਵੱਸ ਨੌਜਵਾਨਾਂ ਨੂੰ ਰੋਸ਼ ਦੇ ਵਿੱਚ ਕੁਝ ਫਸੇ ਹੋਏ ਆ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਹੈ ਇਹ ਨੌਜਵਾਨ ਆਪਣੀ ਰੋਜ਼ਗਾਰ ਦੀ ਭਾਲ ਦੇ ਵਿੱਚ ਫਸ ਜਾਂਦੇ ਆ ਜਿਸ ਤਰ੍ਹਾਂ ਆ ਥੋੜਾ ਦਰ ਪਹਿਲਾਂ ਹੀ ਅਮਰੀਕਾ ਤੋਂ ਜਿਹੜੇ ਗੈਰ ਕਾਨੂੰਨੀ ਇਸ ਤਰ੍ਹਾਂ ਏਜੰਟਾਂ ਦੇ ਧੱਕੇ ਜਿਹੜੇ ਹੋਏ ਨੌਜਵਾਨ ਜਿਨ੍ਹਾਂ ਨੂੰ ਬੜੇ ਹੀ ਗਲਤ ਤਰੀਕੇ ਦੇ ਨਾਲ ਅੰਬਰਸਰ 에어ਪੋਰਟ ਤੇ ਉਤਾਰਿਆ ਜਿਨ੍ਹਾਂ ਦੇ ਹੱਥਕੜੀਆਂ ਲਾ ਕੇ ਪੈਰੀ ਬੇੜੀਆਂ ਪਾ ਕੇ ਜੋ ਇਹ ਹਾਲਾਤ ਸਾਡੇ ਨੌਜਵਾਨਾਂ ਦੇ ਬਣ ਰਹੇ ਹਨ ਇਹਨਾਂ ਦੇ ਵਿੱਚ ਬਹੁਤ ਵੱਡਾ ਰੋਲ ਜਿਹੜਾ ਹੈ ਉਹਨਾਂ ਟਰੈਵਲ ਏਜੰਟਾਂ ਦਾ ਜਿਹੜੇ ਪੈਸੇ ਵੀ ਖਾ ਲੈਂਦੇ ਆ ਤੇ ਮਗਰੋਂ ਉਹਨਾਂ ਨੂੰ ਇਹ ਇਹਨਾਂ ਦਾ ਜਿਹੜਾ ਜਿਹੜਾ ਇਹ ਆਪਸ ਵਿੱਚ ਜਿਹੜਾ ਇਹਨਾਂ ਦਾ ਗਹਿਕ ਬਣਿਆ ਹੋਇਆ ਉਹ ਇਕੱਲਾ ਭਾਰਤ ਹੀ ਨਹੀਂ ਦੂਸਰੇ ਮੁਲਕਾਂ ਦੇ ਵਿੱਚ ਵੀ ਹੈ ਇਸ ਤਰ੍ਹਾਂ ਬਹੁਤ 100 ਤਕਰੀਬਨ 25 ਲੜਕੀਆਂ ਸੀ ਆਪਣੀ ਕੋਸ਼ਿਸ਼ ਦੇ ਨਾਲ ਵਿਦੇਸ਼ ਵਿਭਾਗ ਦੇ ਸਹਿਯੋਗ ਦੇ ਨਾਲ ਵਾਪਸ ਅਰਬ ਮੁਲਕਾਂ ਤੋਂ ਵਾਪਸ ਲਿਆਦੀਆਂ ਜਿਨ੍ਹਾਂ ਦੇ ਨਾਲ ਜਿਹੜੇ ਇਥੋਂ ਜਿਹੜਾ ਹੈ ਉਹ ਵੀਜ਼ਾ ਲੈ ਕੇ ਜਿਹੜਾ ਹੈ ਘੁੰਮਣ ਫਿਰਨ ਦਾ ਤੇ ਉੱਥੇ ਜਾ ਕੇ ਉਹਨਾਂ ਨੂੰ ਵੇਚ ਦਿੰਦੇ ਆ ਤੇ ਉਹਨਾਂ ਦੇ ਪੈਸੇ ਲੈ ਲੈਂਦੇ ਆ ਉਹਨਾਂ ਕੋ ਇਹੋ ਜਿਹੜਾ ਹੈ ਉਥੇ ਸਿਗਨੇਚਰ ਕਰਾ ਲੈਂਦੇ ਆ ਅਰਬੀ ਦੇ ਵਿੱਚ ਉਹ ਲਿਖੇ ਹੋਏ ਹੁੰਦੇ ਆ ਉਹਨਾਂ ਨੂੰ ਨਾਂ ਪੜਨ ਦੀ ਸਮਝ ਹੁੰਦੀ ਆ ਪਰ ਮੁਗਰ ਉਹਨਾਂ ਨੂੰ ਕਹਿੰਦੇ ਕਿ ਤੁਹਾਡੇ ਆ ਦਸਤਕਤ ਕੀਤੇ ਹੋਏ ਆ ਤੇ ਉਹਨਾਂ ਦੇ ਨਾਲ ਜਸਮਾਨੀ ਸੋਜਣ ਵੀ ਹੁੰਦਾ ਉਹਨਾਂ ਦਾ ਮਾਨਸਿਕ ਤੌਰ ਦੇ ਉੱਤੇ ਵੀ ਟਾਰਚਰ ਕੀਤੇ ਜਾਂਦੇ ਆ ਤੇ ਬਹੁਤ ਸਾਰੀਆਂ ਇਹੋ ਜਿਹੀਆਂ ਘਟਨਾਵਾਂ ਅਸੀਂ ਜਿਹੜੀਆਂ ਜਿਹੜੀਆਂ ਪੰਜਾਬ ਦੇ ਵਿੱਚ ਹੋ ਰਹੀਆਂ ਅਸੀਂ ਬੇਨਤੀ ਕਰਦੇ ਆ ਕਿ ਭਾਰਤ ਸਰਕਾਰ ਇਹਨਾਂ ਟਰੈਵਲ ਏਜੰਟਾਂ ਦੇ ਉੱਤੇ ਸਿਕੰਜਾ ਕਸੇ ਜਿਹੜੇ ਨੌਜਵਾਨੀ ਸਾਡੀ ਜਿਹੜੀ ਹੈ ਬਾਹਰ ਜਾ ਕੇ ਰਸਤਿਆਂ ਦੇ ਵਿੱਚ ਰਲ ਰਹੀ ਆ ਉਹਨਾਂ ਨੂੰ ਰੋਕਿਆ ਜਾਵੇ ਕਿਉਂਕਿ ਉਹਨਾਂ ਮਾਤਾਵਾਂ ਨੂੰ ਪਤਾ ਉਹਨਾਂ ਬੱਚਿਆਂ ਦਾ ਦਰਦ ਜਦੋਂ ਉਹਨਾਂ ਦੇ ਫੋਨ ਆਉਂਦੇ ਆ ਜਦੋਂ ਉਹਨਾਂ ਦੇ ਪਤਾ ਲੱਗ ਜਾਂਦਾ ਕਿ ਉਹ ਫਲਾਨੀ ਜੇਲ੍ਹ ਦੇ ਵਿੱਚੇ ਜਿਹੜੇ ਹੈ ਉਹ ਫਸ ਗਏ ਆ ਨਾ ਮਾਂ ਬਾਪ ਉਹਨਾਂ ਤੇ ਕਰ ਸੰਪਰਕ ਕਰ ਸਕਦੇ ਆ ਤੇ ਨਾ ਹੀ ਜਿਹੜੇ ਹੈਗੇ ਉਹ ਬੱਚੇ ਜਿਹੜੇ ਹੈ ਉਹ ਵਾਪਸ ਆਉਂਦੇ ਆ ਸੋ ਇਹ ਦਰਦ ਆਸਰ ਹੱਥੋਂ ਕਿੱਥੋਂ ਕਰੀ ਸਿੱਟਾ ਧੰਨਵਾਦ